ਤੁਹਾਨੂੰ ਇੱਕ ਕੂਲਰ ਦਿਖਾਉਣੇ ਆ। ਇਹ ਹੈਗਾ ਜੇਟੀ ਕੰਪਨੀ ਦਾ ਕੂਲਰ, ਬਹੁਤ ਵਧੀਆ ਕੂਲਰ ਹੈਗਾ। ਤੇ ਇਹ ਦੇਖੋ ਜਿਹੜਾ ਕੂਲਰ ਆ, ਇਹ ਚ ਨਾ ਜੇ ਆਪਾਂ ਪਾਣੀ ਪਾਉਣੇ ਆ, ਪਤਾ ਲੱਗ ਜਾਂਦਾ ਵੀ ਕਿੰਨਾ ਆਪਾਂ ਨੇ ਪਾਣੀ ਪਾਉਣਾ ਗਾ, ਉਹ ਸਾਰਾ ਪਤਾ ਲੱਗਦਾ। ਉਸ ਤੋਂ ਬਾਅਦ ਦੇਖੋ ਇਹ ਪਾਣੀ ਇਹਦੇ ਵਿੱਚ ਪਾਉਣ ਵਾਸਤੇ ਟਾਪਾ, ਇੱਕ ਤਾਂ ਇਹ ਵਾਲਾ ਟਾਪਾ ਗਾ, ਉਸ ਤੋਂ ਬਾਅਦ ਇੱਧਰ ਪਾਈਪ ਵਾਸਤੇ ਦਿੱਤਾ ਹੋਇਆ ਗਾ, ਇਹ ਪਾਈਪ ਰਾਹੀਂ ਤੁਸੀਂ ਪਾ ਸਕਦੇ ਹੋ। ਜੇ ਆਪਾਂ ਨੇ ਵਿਹਲਾ ਕਰਨਾ ਤਾਂ ਇਹ ਟੂਟੀ ਦਿੱਤੀ ਹੋਈ ਆ ਵਿਹਲਾ ਕਰਨ ਵਾਸਤੇ। ਉਸ ਤੋਂ ਬਾਅਦ ਜੇ ਆਪਾਂ ਨੇ ਇਹਨੂੰ ਸਾਫ਼ ਕਰਨਾ ਨਾ, ਤਾਂ ਇਹਦੀ ਸਮਝ ਲਓ ਜਾਲੀ ਆ, ਆ ਜਾਲੀ ਬਾਹਰ ਨਿਕਲ ਜਾਂਦੀ ਹੈਗੀ। ਇਹ ਜਾਲੀ ਨਾਲ ਆਪਾਂ ਇਹਨੂੰ ਸਾਫ਼ ਕਰ ਸਕਦੇ ਆਂਗੇ। ਤੇ ਬਹੁਤ ਵਧੀਆ ਕੂਲਰ ਹੈਗਾ। ਤੇ ਥੱਲੇ ਦੇਖੋ ਇਹਦੇ ਲੌਕ ਦਿੱਤੇ ਹੋਏ, ਜੇ ਆਪਾਂ ਇਹਨੂੰ ਸਾਫ਼ ਕਰਕੇ ਇੱਕ ਥਾਵੇਂ ਖੜਾਉਣਾ ਗਾ ਤਾਂ ਇਹਨੂੰ ਆਪਾਂ ਲੌਕ ਨੂੰ ਇਸ ਤਰੀਕੇ ਨਾਲ ਲਾ ਕੇ ਯਾਨੀ ਕਿ ਇੱਕ ਥਾਵੇਂ ਖੜਾ ਸਕਦੇ ਹੈਗੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਦੇਖੋ ਇਹ ਇਹਦੇ ਬਟਨ ਆਗੇ, ਦੇਖੋ ਜਿਹੜੇ ਸਾਰੇ ਦਿੱਤੇ ਹੋਏ ਆ, ਇੱਕ ਪੱਤੀਆਂ ਵਾਸਤੇ, ਇੱਕ ਮੋਟਰ ਵਾਲਾ, ਇੱਕ ਪਾਣੀ ਵਾਲਾ ਗਾ। ਤੇ ਬਹੁਤ ਵਧੀਆ ਕੂਲਰ ਆ, ਠੰਡੀ ਠੰਡੀ ਹਵਾ ਦਿੰਦਾ ਗਾ ਇਹ। ਤੇ ਇਸ ਤਰ੍ਹਾਂ ਦਾ ਦੇਖੋ ਆਪਾਂ ਕੂਲਰ ਲਿਆ ਸਕਦਾ, ਇਹ ਕੂਲਰ ਏਸੀ ਨੂੰ ਵੀ ਮਾਤ ਪਾਉਂਦਾ।